ਜਨਾਨੀ ਦੇ ਗਲ ਡੇ ਸੀ ਪੈਣ, ਮੈਂ ਉੱਧਰੋਂ ਦੁਕਾਨ ਤੋਂ ਡਿਆ ਸੀ ਜੇ ਆਉਣ। ਮੇਰੇ ਕੋਲ ਜਨਾਨੀ ਕੋ ਵੇਖ ਕੇ ਰਿਹਾ ਨਹੀਂ ਗਿਆ। ਮੈਂ ਕਿਹਾ, ਗੁਰੂਆ, ਇਹ ਕੀ ਡੇ ਕਰਨ ਤੁਸੀਂ? ਜਨਾਨੀ ਦੇ ਨਾਲ ਨਾ ਗਲ ਪਓ, ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗਲ ਪੈ ਜਾਓ। ਹੈਂ, ਤੇ ਉਹਨਾਂ ਨੇ ਜਨਾਨੀ ਏਡੀ ਖਿੱਚ ਕੇ ਚਪੇੜ ਮਾਰੀ, ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ। ਮੈਂ ਕਿਹਾ ਨਾ ਕਰੋ। ਉਹਨਾਂ ਨੇ ਮੇਰਾ ਪਰਨਾ ਲਾਹਤਾ, ਮੇਰੇ ਚਪੇੜਾਂ ਮਾਰੀਆਂ, ਕੜੇ ਮਾਰੇ ਮੇਰੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਸਿੱਖ ਨੌਜਵਾਨ ਦੀ ਦਸਤਾਰ ਲਾਹੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਵੇਂ ਕਿ ਅੱਜ ਇਹ ਵੀਰ ਜੋ ਇਹਦਾ ਨਾਂ ਹੈ ਬੰਟੀ ਸਿੰਘ, ਅੱਜ ਇਹਦਾ ਪਰਨਾ ਲੱਥ ਗਿਆ, ਕੱਲ੍ਹ ਨੂੰ ਹੋਰ ਇਸੇ ਤਰ੍ਹਾਂ ਦੇ ਸ਼ਰਾਰਤੀ ਅਨਸਰ ਜੋ ਕਿ ਅੱਜ ਇਸ ਬੰਟੀ ਦਾ ਪਰਨਾ ਲਾਹਤਾ, ਇੱਦਾਂ ਉਹਨਾਂ ਦਾ ਹੋਰ ਮਤਲਬ ਕਿ ਦਿਲਵਦੀ ਨਾਲ ਹੋਰ ਕਿਸੇ ਦੇ ਹੱਥ ਪਾਉਣਗੇ। ਸੋ ਸਾਰੇ ਜਿੰਨੇ ਵੀ ਵੀਰ ਭਰਾ ਜਿਹੜੇ ਕਿ ਅੰਮ੍ਰਿਤਧਾਰੀ ਸਿੰਘ ਬਣਨਾ ਚਾਹੁੰਦੇ, ਜਿਵੇਂ ਕਿ ਆ ਵੀਰ ਦਾੜ੍ਹਾ ਰੱਖਣ ਡਿਆ ਵਾ, ਕੇਸ ਇਹਦੇ ਹੈਗੇ ਆ, ਤੁਸੀਂ ਵੇਖ ਸਕਦੇ ਹੋ। ਜੇ ਅੱਜ ਐਸ ਵੀਰ ਦਾ ਪਰਨਾ ਲੱਥ ਗਿਆ, ਸਮਝ ਲਓ ਕਿ ਸਾਡੇ ਸਿੱਖੀ ਨੂੰ ਮਤਲਬ ਕਿ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸ਼ਰਾਰਤੀ ਅਨਸਰ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਖਿਮਾ ਦੇ ਜਾਚਕ ਆਂ, ਦਾਸ ਜਥੇਦਾਰ ਜੁਗਰਾਜ ਸਿੰਘ ਵੱਲਾ ਸਾਹਿਬ ਜੀ ਮੰਡੀ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਸਿੱਖ ਜਥੇਬੰਦੀਆਂ ਵੱਲੋਂ ਕੀ ਕਾਰਵਾਈ ਹੋਏਗੀ ਤੁਹਾਡੇ ਵੱਲੋਂ?
ਅਗਰ ਜੇ ਪੁਲਿਸ ਪ੍ਰਸ਼ਾਸਨ ਇਸ ਕਾਰਵਾਈ ਨੂੰ ਮਤਲਬ ਕਿ ਨਹੀਂ ਪਾਉਂਦੇ ਤਾਂ ਫਿਰ ਆਪਾਂ ਜਥੇਬੰਦੀ, ਆਪਾਂ ਉਹਨਾਂ ਦੇ ਕੋਲ ਜਾਵਾਂਗੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਜੋ ਕਿ ਸੰਤ ਮਹਾਂਪੁਰਸ਼, ਉਹਨਾਂ ਦੇ ਕੋਲ ਫਿਰ ਇਹ ਸਾਰਾ ਮਤਲਬ ਕਿ ਪ੍ਰੋਸੈਸ ਰੱਖਿਆ ਜਾਏਗਾ। ਸੋ ਫਿਰ ਉਹ ਆਪਣੀ ਕਾਰਵਾਈ ਆਪੇ ਆਪਣੇ ਤਰੀਕੇ ਨਾਲ ਕਰਨਗੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਉਹ ਬਾਬਾ ਮੇਜਰ ਸਿੰਘ ਜੀ ਆ, ਉਹਨਾਂ ਕੋਲ ਰੱਖਾਂਗੇ, ਅਗਰਵਾਈਜ਼ ਜੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕਾਰਵਾਈ ਨਾ ਪਾਈ ਤਾਂ।
ਮੇਰਾ ਨਾਂ ਹੈ ਬੰਟੀ।
ਕਿਹੜਾ ਇਲਾਕਾ ਜੀ?
ਮੈਂ ਇੱਧਰੋਂ ਕਲਰਾਂ 'ਚ 40 ਕੁ।
ਕੀ ਗੱਲ ਹੋਈ ਜੀ?
ਗੱਲ ਹੋਈ ਵੀ ਉਹ ਜਨਾਨੀ ਦੇ ਗਲ ਡੇ ਸੀ ਪੈਣ, ਮੈਂ ਉੱਧਰੋਂ ਦੁਕਾਨ ਤੋਂ ਡਿਆ ਸੀ ਜੇ ਆਉਣ। ਮੇਰੇ ਕੋਲ ਜਨਾਨੀ ਕੋ ਵੇਖ ਕੇ ਰਿਹਾ ਨਹੀਂ ਗਿਆ। ਮੈਂ ਕਿਹਾ, ਗੁਰੂਆ, ਇਹ ਕੀ ਡੇ ਕਰਨ ਤੁਸੀਂ? ਜਨਾਨੀ ਦੇ ਨਾਲ ਨਾ ਗਲ ਪਓ, ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗਲ ਪੈ ਜਾਓ। ਹੈਂ, ਤੇ ਉਹਨਾਂ ਨੇ ਜਨਾਨੀ ਏਡੀ ਖਿੱਚ ਕੇ ਚਪੇੜ ਮਾਰੀ, ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ। ਮੈਂ ਕਿਹਾ ਨਾ ਕਰੋ। ਉਹਨਾਂ ਨੇ ਮੇਰਾ ਪਰਨਾ ਲਾਹਤਾ, ਮੇਰੇ ਚਪੇੜਾਂ ਮਾਰੀਆਂ, ਕੜੇ ਮਾਰੇ ਮੇਰੇ। ਤੇ ਹਾਂਜੀ।
ਕੌਣ ਲੋਕ ਸੀ ਉਹ?
ਉਹ ਇੱਕ ਵਿੱਕੀ, ਲੱਕੀ ਸੀ, ਇੱਕ ਸੰਜੇ ਸੀ ਇਹ, ਤੇ ਇੱਕ ਸੁਭਾਸ਼।
ਕਿਹੜੇ ਇਲਾਕੇ ਤੋਂ?
ਉਹ ਇਹ ਪਰਲੀ ਸਾਈਡ ਤੋਂ ਜੇ ਤੇ ਇੱਕ ਪਲਾਟਾਂ ਦਾ ਜੇ।
ਸ਼ਕਲਾਂ ਉਹਨਾਂ ਦੀਆਂ ਜਾਣਦੇ ਤੁਸੀਂ?
ਹਾਂਜੀ ਜੀ।
ਤੇ ਤੁਸੀਂ ਜਦੋਂ ਉਹਨਾਂ ਨੇ ਤੁਹਾਡੀ ਦਸਤਾਰ ਲਾਹੀ ਤੇ ਕੀ ਗੱਲਬਾਤ ਹੋਈ ਉਦੋਂ?
ਗੱਲ ਹੋਈ, ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ, ਪਰ ਬਾਅਦ ਚੋਂ ਆਪੇ ਸ਼ਾਮੀਂ ਦੇ ਗਏ ਸੀ ਜੇ।
ਤੁਹਾਡੀ ਦਸਤਾਰ ਨਾਲ ਲੈ ਗਏ?
ਹਾਂਜੀ ਜੀ।
ਕੀ ਲੱਗਦਾ ਕਿ ਉਹਨਾਂ ਨੇ ਜਿਹੜੀ ਗੁਰਪੰਥਕ ਦੀ ਸਿੱਖੀ ਨੂੰ ਜਿਹੜਾ ਵਾ ਉਹ ਇੱਕ ਆਂਚ ਆਉਣ ਦੀ ਜਿਹੜੀ ਆਂਚ ਆਈ ਉਹਦੇ?
ਉਹ ਜ਼ਿਆਦੇ ਜਾਣੇ ਸੀ ਤਾਂ ਕਰਕੇ।
ਬੇਅਦਬੀ ਕੀਤੀ।
ਹਾਂਜੀ, ਬੇਅਦਬੀ ਕੀਤੀ ਉਹਨਾਂ, ਉਹ ਜ਼ਿਆਦੇ ਜਾਣੇ ਸੀ ਤੇ ਮੈਂ ਫਿਰ ਇਕੱਲਾ ਸੀ ਜੇ, ਤਾਂ ਕਰਕੇ ਬਾਅਦ 'ਚੋਂ ਜਦੋਂ ਮਹੱਲਾ ਇਕੱਠਾ ਹੋਇਆ, ਬਾਅਦ 'ਚੋਂ ਭੱਜ ਗਏ ਸੀ ਜੀ।
ਕੋਈ ਪੁਲਿਸ ਥਾਣੇ ਕੀਤੀ ਕੰਪਲੇਂਟ?
ਹਾਂਜੀ ਜੀ, ਮੇਰੀ ਕੰਪਲੇਨ ਹੋਈ ਆ ਜੀ।
ਕਿਹੜੇ ਥਾਣੇ?
ਥਾਣੇ ਮੋਹਕਮਪੁਰੇ ਥਾਣੇ ਜੀ।
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਏ ਜੀ, 3 ਕੁ ਦਿਨ।
ਹੁਣ ਤੱਕ ਕਾਰਵਾਈ ਕੋਈ ਕੀਤੀ ਕਿ ਨਹੀਂ?
ਨਹੀਂ, ਉਹਨਾਂ ਨੇ ਕਾਰਵਾਈ ਨਹੀਂ ਕੋਈ ਕੀਤੀ ਜੀ।
ਕਿਹੜੇ ਕਿਹੜੇ ਆਈਓ ਅਫਸਰ ਕੋਲ ਸੀ?
ਇਹ ਸੁਖਵਿੰਦਰ ਸਿੰਘ ਮੁੰਸ਼ੀ ਸੀ ਜੀ।
ਅੱਛਾ।
ਹਾਂਜੀ, ਉਹਨਾਂ ਨੇ ਕੀਤੀ ਹੈ। ਮੈਂ ਰਾਤ ਕੋਈ 9:30 10 ਵਜੇ ਦੇ ਕਰੀਬ ਰਿਪੋਰਟ ਦੇ ਕੇ ਆਇਆ ਹਾਂ।
ਅੱਛਾ,
ਹਾਂ, 7:30 ਵਜੇ ਮੇਰੇ ਗਲ ਪਏ ਜੀ।
ਮੰਗ ਕੀ ਕਰਦੇ ਹੋ ਹੁਣ?
ਮੰਗ ਕਿੰਨਾ ਕਿ ਮੇਰਾ ਇਨਸਾਫ ਹੋਣਾ ਚਾਹੀਦਾ, ਇਹਨਾਂ ਦੇ ਸਜ਼ਾ ਮਿਲਣੀ ਚਾਹੀਦੀ ਆ ਜੀ ਮੇਰੇ ਪਰਨਾ ਖੜਨ ਦੀ।
ਜਿਹੜੀ ਦਸਤਾਰ ਲਾਈ ਆ, ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਮੇਰੇ ਨਾਲ ਖੜੋ, ਮੇਰਾ ਸਾਥ ਦਿਓ, ਇਹਨਾਂ ਨੂੰ ਪਰਚਾ, ਇਹਨਾਂ ਦੀ ਸਜ਼ਾ ਦਿਓ ਦੇਣੇ ਇਹਨਾਂ ਨੂੰ। ਹਾਂਜੀ।
ਜਿਹੜਾ ਕੰਦਰਾਂ 'ਚ ਝਗੜਾ ਹੋਇਆ, ਕੀ ਉੱਤੇ ਕਾਰਵਾਈ ਕੀ ਕਰ ਰਹੇ?
ਕਰੀ ਜੀ, ਉੱਥੇ ਝਗੜਾ ਹੋਇਆ, ਕਵਲਜੀਤ ਕੌਰ ਨੇ ਦਿੱਤੀ ਹੈ ਕੰਪਲੇਂਟ ਵੀ ਲੱਕੀ ਦੇ ਤੇ ਸੰਜੇ ਦੇ ਆਣ ਕੇ ਸਾਡੇ ਮਤਲਬ ਕਹਿੰਦੇ ਗਲ ਗੁਲ ਪਏ ਆਣ ਕੇ। ਉਹਨਾਂ ਨੇ ਕੰਪਲੇਂਟ ਕੀਤੀ ਹੈ, ਵੈਰੀਫਾਈ ਕਰ ਰਹੇ ਆ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਕ ਲੜਕੇ ਦੀ ਦਸਤਾਰ ਵੀ ਲੱਥੀ ਜੇ, ਉੱਤੇ ਕੋਈ ਕੀਤੀ ਹਾਲੇ ਤੱਕ ਕੋਈ ਵੈਰੀਫਾਈ?
ਹਾਂ, ਉਹਦੀ ਵੀ ਨਾਲ ਹੀ ਚੱਲਣ ਦੀ ਤਫਤੀਸ਼ ਚੱਲਣ ਦੀ ਉਹਨਾਂ ਦੀ ਵੀ, ਜੋ ਵੀ ਤਾਂ ਹੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ।
4 ਦਿਨ ਹੋ ਗਏ, ਉਹ ਕਹਿੰਦੇ ਜੀ ਪੁਲਿਸ ਸਾਡੀ ਸੁਣਵਾਈ ਨਹੀਂ ਕਰ
ਨਹੀਂ ਸੁਣਵਾਈ ਕੋਈ ਨਹੀਂ ਭਾਜੀ, ਮੈਂ ਦੋ ਰੇਡ ਕਰਕੇ ਆਇਆ, ਕੱਲ੍ਹ ਵੀ ਜਾ ਗਿਆ, ਪਰਸੋਂ ਵੀ ਜਾ ਗਿਆ, ਪਰਸੋਂ ਮੌਕੇ 'ਤੇ ਵੀ ਗਿਆ ਸੀ। ਫਿਰ ਉਹਨਾਂ ਨੇ ਰਾਤ ਘਰ ਰੇਡ ਕਰਿਆ, ਕੱਲ੍ਹ ਤੜਕੇ ਫਿਰ ਜਾ ਗਿਆ ਮੈਂ।
ਤੇ ਮੁੰਡੇ ਜਿਹੜੇ ਸੀ ਜਿਨ੍ਹਾਂ ਦੇ ਕੰਪਲੇਂਟ ਦਿੱਤੀ?
ਹਾਂ, ਉਹ ਆਪਣੇ ਘਰੋਂ ਭੱਜੇ ਅਜੇ, ਉਹ ਜਲਦੀ ਫੜ ਲਾਂਗੇ ਉਹਨਾਂ ਨੂੰ।